ਅੱਜ ਤਲਵਾੜੇ ਦੇ ਵਿੱਚ ਜਿਹੜਾ ਸਾਡਾ ਮਿਊਨਿਸਪੈਲਿਟੀ ਦਾ ਇਲੈਕਸ਼ਨ ਹੋਇਆ, ਦਸੂਹਾ ਕੌਂਸਟੀਚੁਐਂਸੀ 'ਚ ਸਾਡਾ ਸਿਟੀ ਤਲਵਾੜੇ ਦਾ ਜਿਹੜਾ ਇਲੈਕਸ਼ਨ ਹੈ, ਉਸ ਵਿੱਚ ਕਾਂਗਰਸ ਪਾਰਟੀ ਨੇ 6 ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਹੈ। ਔਰ ਮੈਂ ਸਮਝਦਾ ਕਿ ਇਹ ਕਾਂਗਰਸ ਪਾਰਟੀ ਇੱਕ ਬਹੁਤ ਵੱਡੀ ਜਿੱਤ ਹੈ। ਪੰਜਾਬ ਦੇ ਵਿੱਚ ਸਾਡੀ ਸਰਕਾਰ ਨਾ ਹੋਣ ਦੇ ਬਾਵਜੂਦ ਵੀ ਤਲਵਾੜਾ ਦੇ ਵਿੱਚ ਜਿਸ ਤਰ੍ਹਾਂ ਕਾਂਗਰਸੀ ਵਰਕਰਾਂ ਨੇ ਕੰਮ ਕੀਤਾ, ਮਿਹਨਤ ਕੀਤੀ ਔਰ ਲੋਕਾਂ ਨੇ ਡੋਗਰਾ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ 6 ਸੀਟਾਂ ਦੇ ਉੱਤੇ ਜਿਤਾਇਆ, ਮੈਂ ਆਪਣੇ ਵੱਲੋਂ ਪੂਰੇ ਕਾਂਗਰਸ ਦੇ ਸਾਰੇ ਵਰਕਰਾਂ ਨੂੰ ਔਰ ਤਲਵਾੜਾ ਸ਼ਹਿਰ ਦੇ ਸਾਰੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ, ਜਿਹੜਾ ਆਉਣ ਵਾਲਾ ਥੋੜ੍ਹੇ ਸਮੇਂ ਦੇ ਵਿੱਚ ਸਾਡਾ ਸੰਮਤੀ ਦਾ ਇਲੈਕਸ਼ਨ ਹੈ, ਉਸ ਵਿੱਚ ਮੈਂ ਸਮਝਦਾ ਕਿ ਆਉਣ ਵਾਲਾ ਕਾਂਗਰਸ ਵਾਸਤੇ ਇੱਕ ਬਹੁਤ ਵਧੀਆ ਇਹ ਖੁਸ਼ੀ ਦੀ ਗੱਲ ਹੈ। ਔਰ ਆਸ ਕਰਦਾ ਕਿ ਇਸੇ ਤਰ੍ਹਾਂ ਹੀ ਦਸੂਹਾ ਸੰਮਤੀ ਔਰ ਤਲਵਾੜਾ ਸੰਮਤੀ ਵਿੱਚ ਵੀ ਅਸੀਂ ਸੀਟਾਂ ਜਿੱਤ ਕੇ ਔਰ ਆਪਣੇ ਚੇਅਰਮੈਨ ਬਣਾ ਕੇ ਕਾਂਗਰਸ ਦੇ ਔਰ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋਵਾਂਗੇ।
ਪ੍ਰਧਾਨ ਜੀ, ਜਿੱਦਾਂ 6 ਆਮ ਆਦਮੀ ਪਾਰਟੀ, 6 ਕਾਂਗਰਸ ਤੇ 1 ਬੀਜੇਪੀ, ਤੁਹਾਨੂੰ ਪ੍ਰਧਾਨ ਕੌਣ ਬਣਨ ਦੀ ਉਮੀਦ ਹੋਏਗੀ?
ਸਾਨੂੰ ਆਸ ਹੈ ਕਿ ਇਸ ਵਾਰ ਪ੍ਰਧਾਨ ਸਾਡਾ ਹੀ ਚੁਣਿਆ ਜਾਵੇਗਾ ਕਾਂਗਰਸ ਪਾਰਟੀ ਦਾ। ਜਿਸ ਤਰ੍ਹਾਂ ਲੋਕਾਂ ਨੇ ਸਾਨੂੰ ਉੱਥੇ ਹੁੰਗਾਰਾ ਦਿੱਤਾ ਔਰ ਆਸ ਕਰਦਾ ਕਿ ਉਸੇ ਤਰ੍ਹਾਂ ਹੀ ਸਾਡੇ ਕੋਲ ਜਿਹੜੀ ਆ ਮੈਜੋਰਟੀ ਆਵੇਗੀ ਔਰ ਉੱਥੇ ਅਸੀਂ ਆਪਣਾ ਜਿਹੜਾ ਆ ਪ੍ਰੈਜ਼ੀਡੈਂਟ ਜਿਹੜਾ ਤਲਵਾੜੇ ਦਾ ਬਣਾਵਾਂਗੇ।